ਮੈਂ ਇਦਾਂ ਹੀ ਤੁਹਾਡੀ ਗੱਲ ਪਛਾ ਸਕਦਾ ਮੈਂ ਹੀ ਤੁਹਾਡਾ ਵੀਰ ਪਛਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਆ ਜਾਂ ਟਿਕਟਾਂ ਦਾ ਲਾਲਚ ਆ ਉਹ ਨਹੀਂ ਪਛਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ ਮੈਂ ਇਦਾਂ ਦਾ ਫਿਰਾਂ ਬਿਲਕੁਲ ਕੋਈ ਬੜਾ ਕੁਝ ਕਰੋ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਆ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੈਸੇ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 ਰੁਪਏ 2000 ਰੁਪਏ ਉਹ ਤਾਂ ਕੋਈ ਇਦਾਂ ਹਾਂਜੀ 6000 ਪੇ ਸਾਲ ਦਾ ਹੁੰਦਾ ਠੀਕ ਹੈ ਜੋ ਪਾਲਸ ਹਰ ਕਿਸੇ ਨੂੰ ਆਉਂਦਾ ਉਹ ਵਰ ਲਈ ਹੈ ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤੇ ਆਉਂਦਾ ਹਰ ਇੱਕ ਦਿਨ ਹੀ ਆ ਰਿਹਾ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਵਾਲੇ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਤੇ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ ਜਦੋਂ ਸੈਂਕ ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਜੇ ਤੂੰ ਨਹੀਂ ਦਿੱਤਾ ਗਿਆ ਠੀਕ ਇਥੇ ਜ਼ਿਆਦਤੀ ਹੋਈ ਹੈ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਕੁਝ 2-4 ਬੰਦੇ ਮੇਰੇ ਨਾਲ ਚੱਲਦੇ ਨੇ ਮੈਂ ਇੰਨਾ ਜ਼ਰੂਰ ਕਰ ਸਕਦਾ ਜਿੰਨਾ ਤੁਹਾਨੂੰ ਅਲਾਮਾ ਉਹਦੇ ਸਾਹਮਣੇ ਬਿਜਾ ਕੇ ਬਿਠਾ ਸਕਦਾ ਇੰਨੀ ਜੋਗਾ ਮੈਦੇ ਨਹੀਂ ਹੋਇਆ ਕਿ ਮੈਂ ਉਸ ਨੂੰ ਕਰਵਾਵਾਂ ਅਲਾਮਾ ਜਾਗਦਾ ਆਦਮਾ ਉਸ ਪਾਵਰ ਦੇ ਦੋਵੇਂ ਹਿੱਸਾ ਉਹ ਪਾਵਰ ਦਾ ਮੈਂ ਹਿੱਸਾ ਆ ਪਰ ਉਸ ਉਹਦੇ ਵਿੱਚ ਤਬਰੀਮਾ ਪਾਵਰ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦੀ ਮੈਂ ਫਟਾਫਟ ਲੈ ਜਾ ਸਕਦਾ ਵਿੱਚ ਸਾਰੇ ਦੇ ਦਿੱਤੇ ਹੈਂ ਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣੇ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨਾਂ ਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਇੱਕੜ ਵੀ ਇਹਨਾਂ ਦੇ ਵਜ਼ੀਰ ਨਹੀਂ ਬਣੇ ਸੀ ਐਮਡੀ ਆ ਇਹ ਕਿਸਾਨ ਹੀ ਆ ਜਿਹ ਉਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਕਿਸੇ ਦੇ ਪੱਲਾਂ ਦੀ ਗੱਲ ਕਰਦਾ ਯੂਪੀ ਦੇ ਕਿਸਾਨ ਵੀ ਵਜ਼ੀਰ ਆ ਸੀਐਮਡੀ ਆ ਕਿਸੇ ਲੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹ ਹੀ ਆ ਜਿਹੜੇ ਜ਼ਿਮੀਂਦਾਰ ਆ ਆ ਮੈਂ ਗਰੀਬ ਗੁਰਬਿਆਂ ਚ ਤੇ ਮੈਂ ਕੱਲਾ ਹੀ ਆ ਹਿੰਦੁਸਤਾਨ ਚ ਆ ਜਿਹੜੀ ਮੇਰੀ ਕਾਸਟ ਹੈ ਨਾ ਇਹ ਚੋ ਬਣਿਆ ਨਹੀਂ ਮੂਟਾ ਸੋ ਖਰੇ ਪਹਿਲਾ ਸਦੀਆਂ ਤੇ ਬਣਿਆ ਜੀ ਆ ਤਾਂ ਡਾ ਭਰਾਓ ਤੇ ਬਾਕੀ ਉਹ ਹੀ ਕਾਸਟਾਂ ਜਿਹੜੇ ਜਿੰਨਾਂ ਦੀਆਂ ਜ਼ਮੀਨਾਂ ਆ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨਾਲ ਸਮਝ ਹਾਂ ਗਾਣਾ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਹਿੰਦਾ ਨੋ ਇਹ ਮੇਰੀ ਫਰਾਜ਼ੀ ਦੇ ਖਿਲਾਫ ਇਸ ਤਰ੍ਹਾਂ ਪਰ ਇਹ ਹੌਲੀ ਹੌਲੀ ਮੈਂ ਖੇਤੀਬਾੜੀ ਦੇ ਕਿਸਾਨਾਂ ਦੇ ਹੱਕ ਚ ਤੇ ਮੈਂ ਤਾਂ ਬੋਲਦਾ ਕੀ ਆਪਣਾ ਰਿਸ਼ਤਾ ਬੜਾ ਗਹਿਰਾ ਹੈ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਗਸਾ ਮੇਰੇ ਪਿਤਾ ਜੀ ਅਜੇ ਹੌਂ ਸ਼ਫੀਕੋ ਦਾ ਕਿਹੜਾ ਦੂਲ ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ ਜਿੱਦੀ ਪੁਸ਼ਤੀ ਰੋਲਾ ਕੋਈ ਨਹੀਂ ਮੈਂ ਉਹ احسان فراموش آدمی ਨਹੀਂਗਾ ਕਿ ਅੱਜ ਐਮਪੀ ਬਣ ਕੇ ਮੈਂ ਤੁਹਾਡੇ ਖਿਲਾਫ ਹੋ ਜਾਵਾਂ ਦੁੱਖੀ ਦੁੱਖੀ ਦੇ ਬੰਦੇ ਦਿੱਲੀ ਬਨ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਦਾ ਪਹਿਲੇ ਮੈਂ ਨਹੀਂ ਜੋ ਬੋਲਿਆ ਤੁਮੇ ਮੈਨੂੰ ਕੁਝ ਮਿਲੇ ਤੇ ਭੋਗ ਨਾ ਮਿਲੇ ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰਮਗਰ ਤੁਸੀਂ ਅੱਗੇ ਅੱਗੇ ਕਿਸਾਨ ਮਗਰਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ ਅਸੀਂ ਕੋਈ ਗਲਤ ਸ਼ਬਦਾਂ ਨਹੀਂ ਕਰਤੀ ਗੱਲ ਸੁਣੋ ਪ੍ਰਾਧ ਦੇ ਰਿਹਾ ਬੰਦਾ ਡਰੇ ਰੱਬ ਕੋਲੋਂ ਰੱਬ ਡਰੇ ਜੱਟਾਂ ਕੋਲ ਜੱਟ ਕੱਲੇ ਪਟਵਾਰੀ ਤੋਂ ਦੱਦੇ ਹਾਂ ਸਰਦਾਰ ਤਾਂ ਨਹੀਂ ਦੱਦਿਆ ਮੇਰੀ ਗੱਲ ਸੁਣ ਲੋ ਜੇ ਤੁਸੀਂ ਐਂਦਾ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਕਿ ਮੈਂ ਹਾਂ ਕਿ ਤੈਨੂੰ ਮੋੜ ਨਹੀਂ ਜਾਏ ਨਹੀਂ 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 ਮੈਂ ਕਹਿਆ ਸੀ ਕਿ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਤੋ ਉੱਥੇ ਡਾਂਗਾ ਡੁਗੇ ਵਾਹ ਵਾ ਤੁਸੀਂ ਭਰਾਉਣ ਲੱਗ ਪਏ ਤੁਹਾਨੂੰ ਪਤਾ ਜਿਹੜੀ ਸ਼ੀਸ਼ੇ ਤੇ ਵੱਜੇ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਵੱਜਦੇ ਨਹੀਂ ਨਹੀਂ ਸਾਡੇ ਚਿੱਤ ਵੀਡੀਓ ਦੇਖ ਲਓ ਵੀਡੀਓ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਉਹ ਕਫੇ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਮੈਂ ਕੋ ਅੱਜ ਤੁਹਾਡੇ ਕੋਲ ਆਇਆ ਸਰ ਮੈਂ ਕੋਈ ਬਰੇਜ਼ਰ ਕੋਈ ਗਰਜ਼ਾਵਰ ਤਾਂ ਹੈ ਨਹੀਂ ਦਾਰਾ ਸੋ ਤਾਂ ਹੈ ਨਹੀਂਗਾ ਨਾਂ ਮੈਂ ਉਹ ਜੀ ਦਾ ਰਿਆਂ ਜਿਹੜੀ ਪਹਿਲੇ ਹੁੰਦੇ ਸੀ ਜੱਗੇ ਜੁਗੇ ਹੋਣੀ ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਂਦਾ ਨਹੀਂ ਠੀਕ ਅੱਜ ਵੀ ਤੁਹਾਡੇ ਕੋਲ ਆਇਆ ਸੀ ਡਰ ਜਾਂਦਾ ਮੈਂ ਤੁਹਾਡੇ ਨਹਿਰੀਏ ਜੇ ਅੱਖਾਂ ਦੇਖ ਕੇ ਮੈਂ ਕਹਾਂ ਚੱਲੋ ਚੱਲੋ ਚਲੋ ਨਹੀਂ ਕਿਸਾਨ ਇਦਾਂ ਦੇ ਨਹੀਂ ਜਿੱਦਾਂ ਜੋ ਮੇਰੇ ਕੋਲ ਹੁੰਦਾ ਤਸਵੀਰ ਤੁਹਾਡੇ ਸਾਹਮਣੇ ਨਹੀਂ ਨਹੀਂ ਮੈਂ ਹਸਣਾ ਹੈ ਤੁਹਾਨੂੰ ਇਹ ਤੋਂ ਜ਼ਿਆਦਾ ਕੋਈ ਕਿਸਾਨਾਂ ਨੂੰ ਸੋਚਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਹ ਚੱਲਦੇ ਨਹੀਂ ਸੀ ਮੈਨੂੰ ਕਹਿੰਦੇ ਲੁੱਡੇਹਾਣੇ ਉੱਥੇ ਚਵਾਰਾ ਪਾਲਾ ਤੇ ਇੱਕ ਬੀਬੀ ਜੀ ਦਾ ਸੈੱਟ ਬਣਾ ਦੁਕਾਨੇ ਜਾ ਕੇ ਜੇ ਰੋਟੀ ਖਾਣੀ ਮੈਂ ਕਿ ਭੁੱਖਾ ਰਹਿ ਲੂੰਗਾ ਉਹਣਾ ਮੈਂ ਇਕੱਲੇ ਨਹੀਂ ਆ ਫੇਰ ਮੈਂ ਦਾ ਰਿਕਾਰਡ ਬਣਾ ਲੈ ਚੰਗੇ ਨੇ ਰੀਲਿਸ ਦੇ ਸੀ ਕਰਦੇ ਉਹ ਜੱਟਾਂ ਦਾ ਮੁੰਡਾ 7900 ਗਿੱਲ ਗਿਆ ਕਿਹਾ ਓਏ ਤੇ ਦੋਸਤ ਹੈ ਮੇਰਾ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰੀਲਿਸ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਤੇ ਪਿੱਛੇ ਦੇਖਿਓ ਕੋਲਾਬੋਰੇਸ਼ਨ ਵਿਦ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬਲਾਗ ਜਿੱਥੇ ਬਲਾਗ ਮੈਂ ਹਾਜ਼ਰ ਐ ਅੱਜ ਪਰ ਸਾਡਾ ਇਹ ਸਵਾਲਨਾਮਾ ਸਾਡਾ ਇਹ ਸਵਾਲਨਾਮਾ ਇਹਨੂੰ ਰੱਖ ਕੇ ਤੁਸੀਂ ਫੜਿਓ ਵੀ ਧਿਆਨ ਨਾਲ ਜਿਹੜੀਆਂ ਕੋਈ ਸੜੀਆਂ ਰਹਿ ਗਈਆਂ ਮੰਗਾ ਉਹਨਾਂ ਤੇ ਗੌਰ ਕਰੋ ਇਸੇ ਜਿਹਾ ਮਿਲ ਕੇ ਸੇਮ ਆਪਰ ਤੇ ਤੁਸੀਂ ਇੱਕ ਸੁਨੇਹਾ ਦੇ ਦੇ ਤੁਸੀਂ ਕੋਈ ਜਦੋਂ ਅਸੀਂ ਬੁਲਾਵਾ ਜੋ ਆਏਗਾ ਤੇ ਉਹਨੂੰ ਥੋੜਾ ਜਿਹਾ ਅਸੀਂ ਸਾਰ ਇੱਕ ਗੱਲ ਚਾਉਂਦੇ ਆ ਕਿ ਜੇ ਤਾਂ ਮੋਕਲੇ ਦੇ ਵਿੱਚ ਤੁਸੀਂ ਆਵੇਂ ਇੱਕ ਅਪੀਲ ਤੇ ਕਰ ਦਿਓ ਜੀ ਕਿ ਕਿਸੇ ਨਾ ਕਿਸੇ ਤੇ ਜੀ ਪੀਨ ਕਰਨਾ ਹੀ ਪਊਗਾ ਮੈਂ ਜੋ ਸੌ ਗੁਰੂ ਦੀ ਤੈ ਕੇ ਕਿਹਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ ਜੇ ਮੈਂ ਇੱਥੇ ਹੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਉਹਦੇ ਛੇਤਰ ਮਾਰ ਕੇ ਭਜਾ ਦੇ ਤੁਸੀਂ ਤਾਂ ਕਿਸੇ ਨੂੰ ਹੀ ਭਜਾ ਸਕਦੇ ਮੈਨੂੰ ਪਤਾ ਤੇ ਮੈਂ ਵੀ ਭਜ ਜਾਵਾਂ ਮੈਂ ਭੱਜਣ ਵਾਲਾ ਨਹੀਂ ਨਾ ਡਰਪੋਕ ਨਹੀਂਦਾ ਮੈਂ ਉਹ ਟਕਰਾਅ ਤੋਂ ਮੈਂ ਡਰਦਾ ਬਹੁਤ ਹੈ ਕਿੰਨਾ ਹੰਸ ਜੀ ਕਿਸ ਤਰੀਕੇ ਦਾ ਅਰੇ ਅੱਜ ਪੂਰਾ ਜੀ ਕਿਸਾਨ ਤੁਹਾਡੇ ਕੋਲ ਚੰਨ ਚੰਨ ਦਾ ਪਹਿਲਾਂ ਲਗਾਤਾਰ ਮੈਂ ਕਿੰਨਾ ਸ਼ੁਗਰ ਤੇਰਾ ਵਾਜਣਾ ਹੈ ਬਾਪੂ ਐਸ ਸ਼ਕਲ ਚ ਕਿਤੇ ਪਹਿਲਾਂ ਹੀ ਗੱਲ ਹੋ ਗਈ ਮੈਂਤ ਤੋਂ ਥੋੜਾ ਲੱਗਦਾ ਕਿ ਹੰਸ ਵਾਲਾ ਗੱਲ ਰਹੀ ਨਹੀਂ ਨਹੀਂ ਮੈਂਤਰਾ ਜੀ ਮੈਂਤ ਉਹ ਕਿਸੇ ਹੋਰ ਸੈਲਸ